ਸੋ ਈ ਬੱਸਾਂ ਦਾ ਜਿਹੜਾ ਪ੍ਰੋਜੈਕਟ ਹੈ ਪਟਿਆਲੇ ਤੋਂ ਉਹ ਸ਼ੁਰੂ ਕਰਾਂਗੇ। ਪੰਜਾਹ ਦੇ ਕਰੀਬ ਈ ਬੱਸਾਂ ਸ਼ਹਿਰ ਦੇ ਵਿੱਚ, ਆਲੇ ਦੁਆਲੇ ਦੇ ਤੀਹ ਕਿਲੋਮੀਟਰ ਦੇ ਰੇਡੀਅਸ ਦੇ ਜਿੰਨੇ ਵੀ ਕਸਬੇ ਨੇ, ਨਾਭਾ ਵੀ ਆ ਜਾਂਦਾ, ਭਵਾਨੀਗੜ੍ਹ ਆ ਜਾਂਦਾ, ਉਹ ਸਨੌਰ ਆ ਜਾਂਦਾ, ਦੇਵੀਗੜ੍ਹ ਆ ਜਾਂਦਾ, ਸਮਾਣਾ ਆ ਜਾਂਦਾ, ਇੱਧਰੋਂ ਰਾਜਪੁਰਾ, ਤਾਂ ਕਿ ਉੱਥੇ ਜਿਹੜੇ ਲੋਕਲ ਦੁਕਾਨਦਾਰ ਨੇ ਉਹ ਉਹਨਾਂ ਦਾ ਜਿਹੜਾ ਵਪਾਰ ਹੈ ਉਹ ਉਹ ਸਿਰਫ ਉਹ ਲੋਕਲ ਬੰਦਿਆਂ ਨਹੀਂ ਉਹਨਾਂ ਨੇ ਕਰਨਾ ਹੁੰਦਾ। ਉੱਥੇ ਲੋਕਲ ਬੱਸਾਂ ਵਾਸਤੇ ਆਪਾਂ ਉਹਨੂੰ ਥੋੜ੍ਹਾ ਜਿਹਾ ਹੁਣ ਅਪਡੇਟ ਕਰਦੇ ਹਾਂ। ਹੁਣ ਇੱਕ ਵਾਰੀ ਖਾਲੀ ਹੋਇਆ, ਉਹਨੂੰ ਐਨ ਪੂਰਾ ਸ਼ਾਨਦਾਰ ਬਣਾ ਕੇ ਉੱਥੇ ਟਾਇਲਟਸ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਕੇ ਉਹ ਤੁਹਾਡੇ ਵਪਾਰ ਨੂੰ ਅਸੀਂ ਨਹੀਂ ਚਾਹੁੰਦੇ ਕਿ ਕੋਈ ਸੱਟ ਵੱਜੇ, ਕਿ ਉਹ ਬੰਦੇ ਜਿਹੜੇ ਆ ਰਹੇ ਨੇ ਤੁਹਾਡੇ ਨਾਲ ਕਈ ਸਾਲਾਂ ਤੋਂ ਸਾਂਝ ਹੈ, ਕੋਈ ਭਾਂਡਿਆਂ ਦੀ ਦੁਕਾਨ ਹੈ, ਕੋਈ ਪੰਸਾਰੀ ਦੀ ਦੁਕਾਨ ਹੈ, ਕਈ ਸਾਲਾਂ ਤੋਂ ਸਾਂਝਾਂ ਚੱਲੀਆਂ ਆ ਰਹੀਆਂ, ਉਹ ਸਾਂਝਾਂ ਵੀ ਨਹੀਂ ਟੁੱਟਣ ਦੇਣੀਆਂ, ਤੁਹਾਡਾ ਬਿਜ਼ਨਸ ਵੀ ਨਹੀਂ ਡਾਊਨ ਹੋਣ ਦੇਣਾ। ਤੇ ਲੋਕਾਂ ਨੂੰ ਵੀ ਅਸੀਂ ਕੋਈ ਪੰਜਾਹ ਰੁਪਏ ਲਾ ਕੇ ਦੂਜੇ ਨਵੇਂ ਬੱਸ ਸਟੈਂਡ ਚੋਂ ਇੱਧਰ ਨੂੰ ਆਵੇ, ਪੰਜਾਹ ਲਾ ਕੇ ਫਿਰ ਜਾਵੇ ਆਟੋ ਰਿਕਸ਼ਾ ਤੇ। ਸੋ ਅਸੀਂ ਤਾਂ ਲੋਕਾਂ ਦੀਆਂ ਜੇਬਾਂ 'ਚ ਪੈਸੇ ਪਾਉਣ ਵਾਲੇ ਹਾਂ, ਅਸੀਂ ਉਹਨਾਂ 'ਚੋਂ ਕੱਢਣ ਵਾਲੇ ਨਹੀਂ ਹੈਗੇ।
ਤੇ ਸੀਐਮ ਸਾਹਿਬ ਨੂੰ ਵੀ ਤੁਸੀਂ ਸੁਣਿਆ ਹੋਣਾ, ਅਕਸਰ ਸੀਐਮ ਸਾਹਿਬ ਨੇ ਕਿਹਾ ਹੈ ਕਿ ਪੁਰਾਣੇ ਟਾਈਮ ਦੇ ਵਿੱਚ ਅੱਜ ਤੋਂ ਪੰਦਰਾਂ ਵੀਹ ਸਾਲ ਪਹਿਲਾਂ ਬੱਸਾਂ ਚੱਲਦੀਆਂ ਸੀ, ਜਿਹਨੂੰ ਦੇਖ ਕੇ ਲੋਕ ਆਪਣਾ ਚਾਹ ਦਾ, ਖਾਣੇ ਦਾ ਸਮਾਂ ਵੀ ਦੇਖਦੇ ਹੁੰਦੇ ਸੀ ਵੀ ਆਹ ਸਵੇਰੇ ਬੱਸ ਆਏਗੀ, ਸ਼ਾਮ ਨੂੰ ਬੱਸ ਆਏਗੀ। ਉਹ ਹੌਲੀ ਹੌਲੀ ਬੱਸਾਂ ਸਾਰੀਆਂ ਖਤਮ ਹੋ ਗਈਆਂ ਨੇ। ਸੀਐਮ ਸਾਹਿਬ ਦੀ ਬੜੀ ਦੇਰ ਤੋਂ ਇੱਛਾ ਸੀ ਕਿ ਜਿਹੜੀਆਂ ਪਿੰਡਾਂ, ਛੋਟੇ ਕਸਬਿਆਂ ਨੂੰ ਬੱਸਾਂ ਜਾਂਦੀਆਂ ਨੇ, ਉਹਨਾਂ ਨੂੰ ਮੁੜ ਸ਼ੁਰੂ ਕੀਤਾ ਜਾਏ। ਅੱਜ ਉਸ ਦੀ ਸ਼ੁਰੂਆਤ ਕਰ ਰਹੇ ਹਾਂ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ। ਜਿਹੜਾ ਆਪਣਾ ਪੁਰਾਣਾ ਬੱਸ ਅੱਡਾ ਹੈ, ਉੱਥੋਂ ਅੱਜ ਤੋਂ ਸੱਠ ਬੱਸਾਂ ਸ਼ੁਰੂ ਹੋ ਜਾਣਗੀਆਂ, ਜਿਹੜੀਆਂ ਵੱਖ-ਵੱਖ ਕਸਬਿਆਂ ਦੇ ਵਿੱਚ ਜਾਣਗੀਆਂ। ਮਹੀਨੇ ਡੇਢ ਮਹੀਨੇ ਦੇ ਅੰਦਰ ਚਾਲੀ ਹੋਰ ਬੱਸਾਂ ਸ਼ੁਰੂ ਹੋ ਜਾਣਗੀਆਂ, ਸੌ ਬੱਸਾਂ ਹੋ ਜਾਣਗੀਆਂ। ਤੇ ਇਸ ਤੋਂ ਇਲਾਵਾ ਸੀਐਮ ਸਾਹਿਬ ਨੇ ਪੰਜਾਹ ਈ ਬੱਸਾਂ ਵੀ ਪਟਿਆਲੇ ਦੇ ਲਈ ਪ੍ਰਵਾਨ ਕੀਤੀਆਂ ਨੇ।
ਇਹ ਨਵਾਂ ਬਜਟ ਦਿੱਤਾ ਹੈ, ਬੜਾ ਸ਼ਾਨਦਾਰ ਬਜਟ ਹੈ, ਕੋਈ ਐਕਸਟਰਾ ਟੈਕਸ ਨਹੀਂ ਲਾਇਆ ਕਿਸੇ ਵਰਗ ਤੇ, ਤੇ ਸਗੋਂ ਟਾਰਗੇਟ ਵੱਡੇ ਰੱਖੇ ਨੇ ਤੇ ਪੂਰੇ ਕਰਾਂਗੇ। ਅੱਛੀ, ਜੇ ਅਸੀਂ ਇਸ ਬਜਟ ਨੂੰ ਦੋ ਹਿੱਸਿਆਂ 'ਚ ਵੰਡ ਲਈਏ, ਜੇ ਮੈਂ ਸਿਰਫ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੋਂ ਸੋਲਾਂ ਮਾਰਚ ਦੋ ਹਜ਼ਾਰ ਚੌਵੀ ਤੱਕ ਦਾ ਬਜਟ ਦੇਖਾਂ, ਮੇਰੇ ਕੋਲ ਪਿਆ, ਤਾਂ ਸਭ ਕੁਝ ਗ੍ਰੀਨ ਦੇ ਵਿੱਚ ਹੈ। ਜੀਐਸਟੀ 'ਚ ਅਸੀਂ ਗ੍ਰੀਨ, ਸਾਡੀ ਰੈਵਨਿਊ ਵਧਿਆ, ਵੈਟ 'ਚ ਗ੍ਰੀਨ ਆ ਜੋ ਪੁਰਾਣੀ ਓਟੀਐਸ ਕਰਕੇ ਲਏ ਨੇ, ਅਸੀਂ ਸਟੈਂਪ ਪੇਪਰ ਰੈਵਨਿਊ 'ਚ ਗ੍ਰੀਨ ਆ, ਅਸੀਂ ਐਕਸਾਈਜ਼ ਦੇ ਵਿੱਚ ਗ੍ਰੀਨ, ਅਸੀਂ ਮਾਈਨਿੰਗ 'ਚ ਗ੍ਰੀਨ, ਅਸੀਂ ਟਰਾਂਸਪੋਰਟੇਸ਼ਨ 'ਚ ਗ੍ਰੀਨ। ਜੇ ਸਾਡਾ ਬਜਟ ਦੇਖਿਆ ਜਾਵੇ ਦੋ ਸਾਲ ਦਾ, ਤਾਂ ਪੰਜਾਬ ਬਹੁਤ ਵੱਡੇ ਫਾਇਦੇ ਵੱਲ ਜਾ ਰਿਹਾ ਹੈ। ਪਰ ਕਿਉਂਕਿ ਸਾਨੂੰ ਸਾਡੇ ਪੁਰਾਣੇ ਵਿਰਸੇ 'ਚ ਮਿਲਿਆ ਜਿਹੜਾ ਕਰਜ਼ਾ, ਜੇ ਉਹਨੂੰ ਉਹਦੇ ਵਿੱਚ ਮਿਲਾ ਦਿੰਦੇ ਆ, ਫਿਰ ਉਹ ਉਹ ਰੈੱਡ 'ਚ ਹੋ ਜਾਂਦਾ।
ਸੋ ਇਸ ਕਰਕੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਜਿੰਨਾ ਚਿਰ ਸਾਨੂੰ ਹੋ ਗਿਆ, ਓਨਾ ਚਿਰ ਤਾਂ ਪੰਜਾਬ ਤਾਹਾਂ ਜਾ ਰਿਹਾ, ਪਰ ਪੁਰਾਣੇ ਕਰਜ਼ੇ ਜਿਹੜੇ ਲੈ ਕੇ ਛੱਡ ਕੇ ਗਏ ਨੇ, ਉਹ ਵੀ ਤਾਂ ਨਾਲ ਲੈਣੇ ਨੇ। ਕਰਜ਼ੇ ਲਾਹਾਂਗੇ, ਮੁੱਕਰਦੇ ਨਹੀਂ ਹੈਗੇ, ਕਰਜ਼ੇ ਲਾਹਾਂਗੇ। ਕਈ ਕਈ ਵਾਰੀ ਲਾਣੇਦਾਰ ਕੋਈ ਕਈ ਘਰ ਇਹੋ ਜਿਹੇ ਹੁੰਦੇ ਨੇ ਜਿੱਥੇ ਲਾਣੇਦਾਰ ਆਪ ਹੀ ਘਰ ਖਰਾਬ ਕਰ ਦਿੰਦਾ, ਲਾਣੇਦਾਰ ਵੈਲੀ ਨਿਕਲਿਆ ਹੁੰਦਾ ਜਾਂ ਲਾਣੇਦਾਰ ਇਹੋ ਜਿਹਾ ਹੁੰਦਾ ਜਿਹੜਾ ਗੁਰਸ਼ਰਲੇ ਉਡਾ ਦਿੰਦਾ, ਉਹ ਘਰ ਜਿਹੜਾ ਉਹ ਗਰੀਬੀ ਵੱਲ ਚਲਾ ਜਾਂਦਾ ਹੈ। ਲੋਕ ਵੀ ਗੱਲਾਂ ਕਰਨ ਲੱਗ ਜਾਂਦੇ ਨੇ, ਯਾਰ ਇਹਨੇ ਘਰ ਬਰਬਾਦ ਕਰਕੇ ਰੱਖਤਾ, ਚੰਗਾ ਭਲਾ ਖਾਂਦਾ ਪੀਂਦਾ ਘਰ ਸੀ। ਫਿਰ ਉੱਥੋਂ ਉਸ ਸਮਝ ਲਓ ਵੀ ਉਸ ਮਜਬੂਰੀ ਚੋਂ ਜਾਂ ਉੱਥੋਂ ਜਿਵੇਂ ਕਹਿੰਦੇ ਆਪਾਂ ਕਿ ਲੋੜ ਕਾਢ ਦੀ ਮਾਂ ਹੈ, ਉੱਥੋਂ ਫਿਰ ਕੋਈ ਮੁੰਡਾ ਉੱਠਦਾ ਉਸੇ ਘਰ ਚੋਂ, ਉਸੇ ਔਲਾਦ ਚੋਂ ਇੱਕ ਮੁੰਡਾ ਉੱਠਦਾ, ਉਹ ਫਿਰ ਮਿਹਨਤ ਕਰਕੇ ਕੁਛ ਬਣਦਾ ਤੇ ਬਣ ਕੇ ਉਹ ਆਪਦਾ ਪੁਰਾਣਾ ਕਰਜ਼ਾ ਵੀ ਲਾਹੁੰਦਾ ਤੇ ਆਪਦੇ ਘਰ ਨੂੰ ਵੀ ਪੈਰਾਂ ਸਿਰ ਕਰ ਲੈਂਦਾ। ਫਿਰ ਉਹਨੂੰ ਕਹਿੰਦੇ ਆ ਬਈ ਔਲਾਦ ਫਲਾਨੇ ਸਿਉਂ ਦੀ ਬਹੁਤ ਲਾਇਕ ਨਿਕਲਿਆ ਈ। ਸੋ ਆਪਣੇ ਨਾਲ ਇਹ ਹਾਲ ਹੋਇਆ, ਪੁਰਾਣੇ ਜਿਹੜੇ ਆਪਣੇ ਸੀਗੇ ਲਾਣੇਦਾਰ, ਉਹਨਾਂ ਨੇ ਬਰਬਾਦ ਕੀਤਾ ਪੰਜਾਬ, ਆਪਣੇ ਪੰਜਾਬ ਦੇ ਪਰਿਵਾਰ ਨੂੰ। ਪਰ ਆਪਾਂ ਹੁਣ ਸਾਰੇ ਇਕੱਠੇ ਹੋ ਗਏ। ਹੁਣ ਜਦੋਂ ਇਕੱਠੇ ਹੋ ਕੇ ਆਪਾਂ ਆਪਣਾ ਘਰ ਠੀਕ ਕਰ ਲਾਂਗੇ, ਕੋਈ ਅਮਰੀਕਾ, ਕੈਨੇਡਾ, ਇੰਗਲੈਂਡ ਜਾਣ ਦੀ, ਨਿਊਜ਼ੀਲੈਂਡ, ਆਸਟ੍ਰੇਲੀਆ ਜਾਣ ਦੀ ਲੋੜ ਨਹੀਂ, ਇੱਥੇ ਹੀ ਕਰ ਲਾਂਗੇ ਠੀਕ। ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ। ਮੇਰੇ ਬੱਤੀ ਦੰਦ ਨੇ, ਮੈਂ ਕਈ ਵਾਰੀ ਗੱਲ ਕਹਿ ਦੇਣਾ, ਸੁੱਤੇ ਸੁਭਾਅ ਪੂਰੀ ਹੋ ਜਾਂਦੀ ਹੈ। ਜਦੋਂ ਮੈਂ ਬਣਨ ਸਾਰ ਕਿਹਾ ਸੀ ਕਿ ਤੁਸੀਂ ਦੇਖਿਓ ਅਮਰੀਕਾ ਕੈਨੇਡਾ ਵਾਲੇ ਇੱਧਰ ਨੂੰ ਆਉਣਗੇ, ਉਦੋਂ ਮਜ਼ਾਕ ਕਰਦੇ ਸੀ ਕਿ ਐਂ ਕਿਵੇਂ ਹੋ ਜਾਊਗਾ, ਅਮਰੀਕਾ ਕੈਨੇਡਾ ਵਾਲੇ ਇੱਧਰ ਨੂੰ ਆਉਣਗੇ। ਹੁਣ ਆਉਂਦੇ ਆ ਜਾਂ ਨਹੀਂ ਆਉਂਦੇ ਜੀ? ਆਉਣ ਲੱਗ ਗਏ ਨਾ ਮੁੰਡੇ ਕੁੜੀਆਂ ਸਾਰੇ ਇੱਥੇ ਆ ਕੇ ਕੰਮ ਕਰਨ ਲੱਗ ਗਏ, ਜਾਂ ਫਿਰ ਪ੍ਰੋਗਰਾਮ ਕੈਂਸਲ ਹੋਣ ਲੱਗ ਗਏ ਕਿ ਅਸੀਂ ਜਾਣਾ ਸੀ। ਇੱਕ ਮੁੰਡੇ, ਮੈਂ ਨਿਯੁਕਤੀ ਪੱਤਰ ਸਮਾਰੋਹ 'ਚ ਸੀਗਾ, ਵੀ ਜਾਣਾ ਸੀ ਕੈਨੇਡਾ, ਕਰਜ਼ਾ ਵੀ ਲੈ ਲਿਆ ਸੀ ਬਾਪੂ ਨੇ, ਪਰ ਅਚਾਨਕ ਚਿੱਠੀ ਆ ਗਈ ਪੀਐਸਪੀਸੀਐਲ ਦੀ ਕਿ ਤੈਨੂੰ ਐਸਡੀਓ ਲਾਤਾ, ਬਿਜਲੀ ਬੋਰਡ ਦੀ ਚਿੱਠੀ ਆ ਗਈ ਕਿ ਆ ਕੇ ਨੌਕਰੀ ਲੈ ਲਾ। ਉਹ ਕਹਿੰਦਾ ਜੀ ਕੈਨੇਡਾ ਜਾਣਾ ਕੈਂਸਲ, ਮੈਂ ਤਾਂ ਇੱਥੇ ਹੀ ਲੱਗ ਗਿਆ। ਮੈਨੂੰ ਕੱਲ੍ਹ ਹੀ ਇੱਕ ਮੁੰਡਾ ਮਿਲਿਆ, ਉਹ ਕਹਿੰਦਾ ਜੀ ਮੈਂ ਕੈਨੇਡਾ ਤੋਂ ਆ ਗਿਆ ਇੱਥੇ, ਤੇ ਕਹਿੰਦਾ ਮੈਂ ਚਾਰ ਮਹੀਨੇ ਹੋ ਗਏ ਮੈਨੂੰ ਆ ਗਿਆ ਮੈਂ ਇੱਥੇ। ਮੈਂ ਕਿਹਾ ਵੀ ਕਿਵੇਂ ਲੱਗ ਰਿਹਾ? ਕਹਿੰਦਾ ਬਹੁਤ ਵਧੀਆ। ਕਹਿੰਦਾ ਜੀ ਇਹ ਕਹਿ ਸਕਦਾ ਕਿ ਹੋ ਸਕਦਾ ਹੈ ਜਿੰਨੇ ਪੈਸੇ ਮੈਂ ਕੈਨੇਡਾ 'ਚ ਇੱਕ ਮਹੀਨੇ ਦੇ ਕਮਾਉਂਦਾ ਸੀ, ਉਹ ਤੋਂ ਕੁਛ ਹਜ਼ਾਰ ਰੁਪਈਏ ਇੱਥੇ ਮੈਂ ਘੱਟ ਕਮਾਉਂਦਾ, ਪਰ ਜਿਹੜਾ ਆਥਣੇ ਜਿਹੜਾ ਸ਼ਾਮ ਨੂੰ ਬਾਪੂ ਬੇਬੇ ਨਾਲ ਬਹਿ ਕੇ ਰੋਟੀ ਖਾਣਾ ਤੇ ਜਿਹੜਾ ਐਤਵਾਰ ਨੂੰ ਭੂਆ ਫੁੱਫੜ ਹੋਰਾਂ ਤੋਂ ਤੇ ਮਾਮੇ ਮਾਮੀਆਂ ਤੋਂ ਸਿਰ ਪਸਲਾਉਣਾ, ਉਹਦੀ ਕੋਈ ਵੈਲਿਊ ਨਹੀਂ ਕਿਸੇ ਕਰੰਸੀ 'ਚ, ਉਹਦਾ ਕੋਈ ਮੁੱਲ ਨਹੀਂ। ਕਹਿੰਦਾ ਪਹਿਲਾਂ ਤਰਸੇ ਪਏ ਸੀਗੇ, ਪਹਿਲਾਂ ਤਰਸੇ ਪਏ ਸੀ ਆਪਦਿਆਂ ਦੇ ਜਾਣ ਨੂੰ। ਇਹ ਫਰਕ ਹੈ ਜੀ ਆਪਦੇ ਵਤਨਾਂ 'ਚ ਰਹਿਣ ਦਾ, ਆਪਣੀ ਧਰਤੀ ਤੇ ਰਹਿਣ ਦਾ।
ਬੜੇ ਵੱਡੇ ਵੱਡੇ ਲੋਕ ਇੰਡਸਟਰੀਲਿਸਟ ਹੋਏ ਨੇ, ਇੱਥੇ ਵੀ ਕਾਮਯਾਬ ਹੋਏ ਨੇ, ਉੱਥੇ ਵੀ ਕਾਮਯਾਬ ਹੋਏ ਨੇ। ਪਰ ਉਹੀ ਹੈ ਨਾ ਕਿ ਕੁੜੀ ਭਾਵੇਂ ਜਿਹੜੇ ਜਿੱਡੇ ਮਰਜ਼ੀ ਵੱਡੇ ਘਰ 'ਚ ਵਿਆਹੀ ਜਾਵੇ, ਪਰ ਉਹਦੀ ਹਮੇਸ਼ਾ ਇਹੀ ਇੱਕੋ ਇੱਕ ਤਮੰਨਾ ਰਹਿੰਦੀ ਹੈ ਕਿ ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਣ। ਆਪਾਂ ਉਹਨਾਂ ਦੇ ਪੇਕੇ ਆ, ਸੋ ਆਉਣ ਲੱਗੇ ਨੇ ਉਹ, ਉਹਨਾਂ ਦਾ welcome ਕਰਾਂਗੇ ਆਪਾਂ। ਤੁਸੀਂ ਲਗਭਗ ਸਾਰੀਆਂ ਸਮੱਸਿਆਵਾਂ, ਤੁਸੀਂ ਧੰਨਵਾਦ ਜ਼ਿਆਦਾ ਕੀਤਾ, ਮੰਗਾਂ ਘੱਟ ਨੇ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਸਾਰੀਆਂ ਮੰਗਾਂ ਪੂਰੀਆਂ ਹੋ ਗਈਆਂ। ਚਾਰ ਮਹੀਨੇ ਨੂੰ ਫੇਰ ਬਹਿ ਜਾਂਗੇ ਆਪਾਂ, ਕੀ ਪਤਾ ਕੋਈ ਮੰਗਾਂ ਹੋਰ ਨਵੀਆਂ, ਕਿਉਂਕਿ ਵਾਹ ਪਿਆ ਜਾਣੀਏ ਜਾਂ ਰਾਹ ਪਿਆ ਜਾਣੀਏ, ਕਈ ਵਾਰੀ ਵਰਤੇ ਤੋਂ ਪਤਾ ਲੱਗਦਾ ਹੈ ਇੰਡਸਟਰੀਅਲ ਪਾਲਿਸੀ 'ਚ ਕੋਈ ਕਮੀਆਂ ਨੇ, ਦੁਬਾਰੇ ਦੱਸ ਦਿਓ। ਇਹ ਕੋਈ ਕੁੰਭ ਦਾ ਮੇਲਾ ਥੋੜ੍ਹੀ ਹੈ, ਬਾਰਾਂ ਸਾਲ ਬਾਅਦ ਆਊਗਾ, ਫੇਰ ਫੇਰ ਬਹਿ ਜਾਂਗੇ ਦੋ ਦੋ ਚਾਰ ਮਹੀਨਿਆਂ ਨੂੰ, ਦੱਸ ਦਿਓ ਵੀ ਆਹ ਦਿੱਕਤਾਂ ਆ ਰਹੀਆਂ, ਫੇਰ ਠੀਕ ਕਰ ਦਾਂਗੇ। ਇੱਦਾਂ ਹੀ ਚੱਲਦੀਆਂ ਹੁੰਦੀਆਂ ਸਰਕਾਰਾਂ। ਹਰ ਵਕਤ ਤੁਹਾਡੇ ਨਾਲ ਖੜਾਂਗੇ, ਹਰ ਵਕਤ ਤੁਹਾਡੇ ਨਾਲ ਖੜਾਂਗੇ, ਤੁਹਾਡੇ ਵਰਗੇ ਆਂ, ਇੱਦਾਂ ਹੀ ਰਵਾਂਗੇ। ਸੋ ਮੈਂ ਸਾਰੇ ਅਫਸਰ ਸਾਹਿਬਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ, ਕਿਉਂਕਿ ਮੈਂ ਫਾਈਲਾਂ ਇਹਨਾਂ ਨੂੰ ਮੈਂ ਕਹਿੰਦਾ ਨਾ ਜੀ, ਮੈਨੂੰ ਉਹ ਫਾਈਲਾਂ ਬਹੁਤ ਲੇਟ ਹੋਈਆਂ ਪਈਆਂ ਨੇ, ਫਾਈਲਾਂ ਵੀ ਕਈ ਕਈ ਸਾਲ ਲੇਟ ਹੋਈਆਂ ਪਈਆਂ ਨੇ, ਛੇਤੀ ਚੱਕੋ ਇਹਨਾਂ ਨੂੰ, ਇਹਨਾਂ ਤੋਂ ਕੱਪੜੇ ਝਾੜੋ, ਇਹਨਾਂ ਤੋਂ ਧੂੜਾਂ ਝਾੜੋ ਤੇ ਇਹਨਾਂ ਨੂੰ ਲਿਖੀਏ, ਨਵੇਂ ਤਰੀਕੇ ਨਾਲ ਲਿਖੀਏ, ਕਿਉਂਕਿ ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਆਪਾਂ ਨਕਸ਼ੇ ਬਣਾ ਕੇ ਤੁਰਾਂਗੇ, ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣਾ ਹੈ, ਕੈਲੀਫੋਰਨੀਆ, ਲੰਡਨ, ਪੈਰਿਸ ਬਣਾਉਣ ਦੀ ਲੋੜ ਨਹੀਂ। ਸਾਨੂੰ ਸਾਡੇ ਗੁਰੂਆਂ ਦੀ ਧਰਤੀ, ਸਾਡੇ ਸ਼ਹੀਦਾਂ ਦੀ ਧਰਤੀ, ਸਾਨੂੰ ਪੀਰਾਂ ਫਕੀਰਾਂ ਦੇਵੀ ਦੇਵਤਿਆਂ ਦੀ ਧਰਤੀ, ਪੰਜਾਬ ਹੀ ਸਾਨੂੰ ਮੋੜ ਦਿਓ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਇਹਨਾਂ ਨੇ ਦੇ ਦੇ ਕੇ ਸਾਨੂੰ ਜੁਮਲੇ ਸੁਣਾ ਸੁਣਾ ਕੇ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਿਆਂਗੇ, ਦੱਸ ਬਣਾਤਾ। ਮੈਂ ਕਹਿੰਦਾ ਇਹਨਾਂ ਨੂੰ ਕੈਲੀਫੋਰਨੀਆ ਛੱਡ ਆਈਏ, ਇਹ ਕੈਲੀਫੋਰਨੀਆ ਨੂੰ ਪੰਜਾਬ ਛੇਤੀ ਬਣਾ ਦੇਣਗੇ। ਉੱਥੇ ਜੋ ਪਾਉਣਾ ਉਹਨਾਂ ਨੇ ਉੱਥੇ ਟੈਂਕੀਆਂ ਤੇ ਚੜ੍ਹਨ ਲਾ ਦੇਣਗੇ ਲੋਕਾਂ ਨੂੰ, ਉੱਥੇ ਵੀ ਗੋਰਿਆਂ ਨੂੰ। ਸੋ ਇਹਨਾਂ ਤੋਂ ਕੋਈ ਉਮੀਦ ਨਾ ਕਰੇ। ਸਾਨੂੰ ਸਰਕਾਰ ਬਣਾਉਣੀ ਵੀ ਆਉਂਦੀ ਹੈ, ਚਲਾਉਣੀ ਵੀ ਆਉਂਦੀ ਹੈ। ਇਨਕਮ ਟੈਕਸ ਦਾ ਕਮਿਸ਼ਨਰ ਹੈ ਸਾਡਾ ਪ੍ਰਧਾਨ, ਉਹਨੂੰ ਪਤਾ ਹੈ ਪੈਸਾ ਕਿੱਥੋਂ ਆਉਣਾ ਹੈ, ਕਿੱਥੇ ਲਾਉਣਾ ਹੈ, ਕਿਵੇਂ ਡਿਸਟ੍ਰੀਬਿਊਟ ਕਰਨਾ ਹੈ। ਅਸੀਂ ਕੋਈ ਕੱਚੇ ਖਿਡਾਰੀ ਨਹੀਂ ਹੈਗੇ। ਇਹ ਕਹਿੰਦੇ ਸੀ ਤਜਰਬੇਕਾਰ, ਤਜਰਬੇਕਾਰ, ਤੇ ਲੋਕ ਦੁਖੀ ਹੋਏ ਤਜਰਬੇਕਾਰਾਂ ਤੋਂ ਨੇ। ਸਾਰੇ ਤਜਰਬੇਕਾਰ ਹਰਾਤੇ ਲੋਕਾਂ ਨੇ, ਤੇ ਇੰਨੇ ਤਜਰਬੇਕਾਰ ਸੀ ਇਹਨਾਂ ਨੇ ਫਿਰ ਵੋਟਾਂ 'ਚ ਟਿਕਟਾਂ ਕਿਉਂ ਲਈਆਂ? ਇਹਨਾਂ ਨੂੰ ਤਜਰਬਾ ਨਹੀਂ ਸੀ ਵੀ ਐਤਕੀ ਹਾਰਾਂਗੇ। ਕੋਈ ਪੰਜਵੀਂ ਵਾਰ ਐਮਐਲਏ, ਕੋਈ ਛੇਵੀਂ ਵਾਰ ਐਮਐਲਏ, ਲੋਕਾਂ ਨੇ ਹਰਾਤੇ, ਪਬਲਿਕ ਹੈ। ਬਸ ਇਹਨਾਂ ਨੂੰ ਹੁਣ ਇੱਕੋ ਹੀ ਦੁੱਖ ਹੈ ਕਿ ਆਮ ਘਰ ਦਾ, ਆਮ ਘਰਾਂ ਦਾ ਮੁੰਡਾ ਜਿਹੜਾ ਉਹ ਮੁੱਖ ਮੰਤਰੀ ਕਿਉਂ ਬਣ ਗਿਆ, ਆਮ ਘਰਾਂ ਦੇ ਧੀਆਂ ਪੁੱਤ ਜਿਹੜੇ ਨੇ ਉਹ ਮੰਤਰੀ ਕਿਉਂ ਬਣ ਗਏ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਸੋ ਇਹ ਗੱਲ ਆਪਾਂ ਨੇ ਇਹਨਾਂ ਨੇ ਲੋਕਾਂ ਨੇ ਸਾਬਤ ਕਰਤੀ। ਜਿਸ ਦਿਨ ਅਸੀਂ ਗਲਤੀ ਕਰਾਂਗੇ, ਸਾਨੂੰ ਫੜ ਫੜ ਲਿਓ, ਸਾਨੂੰ ਰੋਕ ਲਿਓ। ਜੇ ਫੇਰ ਵੀ ਗਲਤੀ ਕਰਾਂਗੇ, ਫਿਰ ਤੁਹਾਡੇ ਕੋਲ ਤਰੀਕਾ ਹੈਗਾ ਵੋਟਾਂ ਵਾਲਾ, ਤੁਸੀਂ ਸਾਨੂੰ ਆਪ ਬਾਹਰ ਕਰ ਦੋਗੇ। ਇਹ ਥੋੜੀ ਹੈ ਕਿ ਗਵਰਨਰ ਮੈਨੂੰ ਕੁਝ ਕਵੇ ਕਿ ਆਹ ਫੈਸਲਾ ਐ ਨਾ ਕਰ। ਮੈਂ ਕਿਹਾ ਵੀ ਲੋਕਾਂ ਕੋਲੇ ਲੋਕਾਂ ਕੋਲੇ ਮੈਂ ਜਾਊਂਗਾ। ਸਿਲੈਕਟਡ ਤੇ ਇਲੈਕਟਡ 'ਚ ਫਰਕ ਹੁੰਦਾ ਹੈ। ਜੋ ਇਲੈਕਟਡ ਨੇ ਲੋਕ ਸਭਾ ਦੇ ਵਿੱਚ, ਜੋ ਇਲੈਕਟਡ ਨੇ ਵਿਧਾਨ ਸਭਾ ਦੇ ਵਿੱਚ, ਡੈਮੋਕ੍ਰੇਸੀ 'ਚ ਉਹ ਵੱਡੇ ਨੇ। ਸਿਲੈਕਟਡ ਥੋੜੀ ਨੇ ਕਿ ਇਹਨੂੰ ਇੱਥੇ ਲਾਤਾ, ਇਹਨੂੰ ਇੱਥੇ ਲਾਤਾ। ਸੋ ਇਸ ਕਰਕੇ ਲੋਕਾਂ ਦਾ ਜਿਹੜਾ ਫਤਵਾ, ਤੂੰ ਚੰਡੀਗੜ੍ਹ ਦੇਖਿਆ? ਚੰਡੀਗੜ੍ਹ ਦੀਆਂ ਛੱਤੀ ਵੋਟਾਂ ਕਿਵੇਂ ਗਿਣੀਆਂ? ਕੀ ਡੈਮੋਕ੍ਰੇਸੀ ਦਾ ਘਾਣ ਕੀਤਾ ਇਹਨਾਂ ਨੇ? ਉਹਦਾ ਕੁਦਰਤੀ ਕੈਮਰੇ ਲੱਗੇ ਹੋਏ ਸੀ, ਫੜੇ ਗਏ। ਜਿਹੜਾ ਚੋਰ ਫੜਿਆ ਜਾਂਦਾ, ਉਹਦੀ ਪਹਿਲੀ ਚੋਰੀ ਥੋੜੀ ਹੁੰਦੀ ਆ। ਉਹ ਉਹ ਤਾਂ ਪਹਿਲਾਂ ਵੀ ਬਹੁਤ ਕਰ ਚੁੱਕਾ ਹੁੰਦਾ, ਬਾਅਦ ਚ ਮੰਨਦਾ ਹੁੰਦਾ ਵੀ ਹਾਂ, ਇੱਥੇ ਵੀ ਚੋਰੀ ਕੀਤੀ ਸੀ, ਇੱਥੇ ਵੀ ਕੀਤੀ ਸੀ। ਕਿਵੇਂ ਛੱਤੀ ਵੋਟਾਂ ਗਿਣਨ ਵੇਲੇ ਐ ਲਾ ਲਾ ਕੇ ਨਿਸ਼ਾਨੀਆਂ aam aadmi party ਨੇ ਵੋਟਾਂ ਕੱਟ ਕੇ ਮੇਅਰ ਬਣਾਤਾ ਤੇ ਮੇਅਰ ਕੁਰਸੀ ਤੇ ਬਿਠਾਤਾ। ਅਸੀਂ ਸੁਪਰੀਮ ਕੋਰਟ ਗਏ, ਉਸੇ ਸੁਪਰੀਮ ਕੋਰਟ ਨੇ ਕਿਹਾ ਦੁਬਾਰੇ ਗਿਣੋ, ਗਿਣੋ, ਇੱਥੇ ਗਿਣੋ। ਉੱਥੇ ਗਿਣੀਆਂ ਤਾਂ ਪਤਾ ਲੱਗਿਆ ਮੇਅਰ ਤਾਂ ਚੰਡੀਗੜ੍ਹ ਦਾ aam aadmi party ਦਾ ਬਣਨਾ ਸੀ। ਛੱਤੀ ਵੋਟਾਂ ਗਿਣਨ ਵੇਲੇ ਅੱਠ ਵੋਟਾਂ ਦਾ ਘਪਲਾ, ਲਗਭਗ ਪੱਚੀ ਪਰਸੈਂਟ ਵੋਟਾਂ ਦਾ ਘਪਲਾ ਛੱਤੀ ਵੋਟਾਂ 'ਚ ਕਰ ਗਏ। ਦੁੱਖ ਮੈਨੂੰ ਇਸ ਗੱਲ ਦਾ ਨਹੀਂ ਕਿ ਛੱਤੀ ਵੋਟਾਂ 'ਚੋਂ ਅੱਠ ਵੋਟਾਂ ਸੁਪਰੀਮ ਕੋਰਟ ਨੇ ਠੀਕ ਕਰਕੇ ਸਾਡਾ ਮੇਅਰ ਬਣਾਤਾ ਤੇ ਵੀ ਇਹਨੇ ਇਹਨਾਂ ਨੇ ਛੱਤੀ ਵੋਟਾਂ 'ਚ ਘਪਲਾ ਕੀਤਾ ਸੀ। ਮੈਨੂੰ ਦੁੱਖ ਇਸ ਗੱਲ ਦਾ ਨਹੀਂ, ਨਾ ਹੀ ਖੁਸ਼ੀ ਹੈ। ਮੈਨੂੰ ਡਰ ਇਸ ਗੱਲ ਦਾ ਹੈ ਕਿ ਮਈ ਜੂਨ ਦੇ ਮਈ ਦੇ ਐਂਡ 'ਚ ਬਾਨਵੇਂ ਕਰੋੜ ਵੋਟਾਂ ਗਿਣਨੀਆਂ ਨੇ, ਉਦੋਂ ਕਿੰਨਾ ਘਪਲਾ ਕਰਨਗੇ ਇਹ। ਵੋਟ ਕਿਤੇ ਪਾਉਂਦੇ ਆ, ਜਾਂਦੀ ਕਿਤੇ ਹੋਰ ਹੈ, ਜਿੱਦਾਂ ਕੋਈ ਹੋਰ ਹੈ। ਇਹ ਕੀ ਇਹ ਕੀ ਇਹ ਕੀ ਚੱਲ ਰਿਹਾ ਬਈ? ਇਹ ਡੈਮੋਕ੍ਰੇਸੀ ਥੋੜੀ ਹੈ। ਸੋ ਇਸ ਕਰਕੇ ਤੁਹਾਨੂੰ ਅਸੀਂ ਬੇਨਤੀ ਕਰਨ ਆਏ ਹਾਂ ਕਿ ਇੱਕ ਪਾਸੇ ਹੀ ਕਰ ਦਿਓ ਬਸ, ਭਾਵੇਂ ਮਸ਼ੀਨਾਂ 'ਚ ਜੋ ਮਰਜ਼ੀ ਕਰਨ ਇਹ, ਪਰ ਇੰਨੀਆਂ ਵੋਟਾਂ ਪੈ ਜਾਣ ਇੱਕ ਪਾਸੇ ਨੂੰ ਕਿ ਮਸ਼ੀਨਾਂ ਵੀ ਜਵਾਬ ਦੇ ਦੇਣ, ਭਾਈ ਸਾਥੋਂ ਨਹੀਂ ਤਾਂ ਹੁਣ ਇੱਕ ਪਾਸੇ ਡਿੱਗੀ ਜਾਂਦੀਆਂ, ਅਸੀਂ ਕੀ ਕਰੀਏ ਹੁਣ।